ਦੇ ਵਿੱਚ ਸ਼ਾਮਲ ਹੋਣ ਦਾ ਆਦੇਸ਼ ਦਿੱਤਾ ਹੈ। Kirron Kher ਦੇ ਵਕੀਲ ਵੀ ਕੋਰਟ ਦੇ ਵਿੱਚ ਪੇਸ਼ ਹੋਏ। Chandigarh ਦੀ ਜ਼ਿਲ੍ਹਾ ਅਦਾਲਤ ਨੇ ਦੋਵਾਂ ਨੂੰ ਸੰਮਨ ਭੇਜਿਆ ਸੀ। ਹਾਲਾਂਕਿ Kirron Kher ਦੇ ਨਾਲ ਵਿਵਾਦ ਤੋਂ ਬਾਅਦ ਕਾਰੋਬਾਰੀ ਨੇ ਕੋਰਟ ਦੇ ਵਿੱਚ ਕਿਹਾ ਸੀ ਕਿ ਉਹ ਐਗਰੀਮੈਂਟ ਦੇ ਮੁਤਾਬਿਕ ਛੇ ਕਰੋੜ ਰੁਪਏ ਦੇਣ ਨੂੰ ਤਿਆਰ ਨੇ। ਤੇ ਇਸ ਦੇ ਨਾਲ ਜੁੜੀ ਇਹ ਵੱਡੀ ਅਪਡੇਟ ਹੈ, ਵੱਡੀ ਖਬਰ ਹੈ ਕਿ ਵਪਾਰੀ ਨੂੰ Chandigarh ਜ਼ਿਲ੍ਹਾ ਅਦਾਲਤ ਤੋਂ ਅੰਤਰਿਮ ਜ਼ਮਾਨਤ ਮਿਲ ਚੁੱਕੀ ਹੈ। ਕੋਰਟ ਨੇ ਜਾਂਚ ਦੇ ਵਿੱਚ ਸ਼ਾਮਲ ਹੋਣ ਦਾ ਹੁਣ ਆਦੇਸ਼ ਵੀ ਦਿੱਤਾ ਹੈ। ਉੱਥੇ Kirron Kher ਦੇ ਵਕੀਲ ਵੀ ਕੋਰਟ ਦੇ ਵਿੱਚ ਆ ਪੇਸ਼ ਹੋਏ, ਉਹਨਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਤੇ Chandigarh ਦੀ ਜ਼ਿਲ੍ਹਾ ਅਦਾਲਤ ਨੇ ਦੋਵਾਂ ਨੂੰ ਦਰਅਸਲ ਸਮਨ ਭੇਜਿਆ ਸੀਗਾ ਤੇ ਉਸ ਤੋਂ ਬਾਅਦ ਚ ਇਹ ਵੱਡੀ ਇਸ ਦੇ ਨਾਲ ਜੁੜੀ ਅਪਡੇਟ ਹੈ ਕਿ ਵਪਾਰੀ ਨੂੰ Chandigarh ਜ਼ਿਲ੍ਹਾ ਅਦਾਲਤ ਤੋਂ ਅੰਤਰਿਮ ਜ਼ਮਾਨਤ ਮਿਲ ਗਈ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਤਾਜ਼ਾ ਅਪਡੇਟ ਕੀ ਇਹ ਵੀ ਜਾਣਨਾ ਚਾਹਾਂਗੇ ਤੇ ਪੂਰਾ ਵਿਸਥਾਰ ਦੇ ਨਾਲ ਮਾਮਲਾ ਕੀ ਹੈ ਇਹ ਵੀ ਜ਼ਰੂਰ ਸਮਝਾਓ।
ਦੇਖੋ, ਮਸਲਾ ਇਹ ਸੀਗਾ ਕਿ Kirron Kher ਦੇ ਨਾਲ ਇੱਕ ਵਪਾਰੀ ਹੈ ਚੇਤਨ ਅਗਰਵਾਲ, ਉਹਨਾਂ ਦਾ ਲੈਣ ਦੇਣ ਦਾ ਇਸ਼ੂ ਹੈ। ਉਹਨਾਂ ਦੇ ਪੈਸੇ ਇਨਵੈਸਟ ਇਹ ਵਪਾਰੀ ਕਰਾਉਂਦੇ ਸੀਗੇ ਔਰ ਲੇਕਿਨ ਪਿਛਲੇ ਦਿਨੀ ਇਹ ਵਪਾਰੀ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕਰਦਾ ਪ੍ਰੋਟੈਕਸ਼ਨ ਲਈ, ਉੱਥੇ ਇੱਕ ਪ੍ਰੋਟੈਕਸ਼ਨ ਮਿਲਦੀ ਹੈ ਹਫਤੇ ਲਈ। ਉਸ ਤੋਂ ਬਾਅਦ Kirron Kher ਵੱਲੋਂ ਜਿਹੜੇ ਸਾਂਸਦ ਨੇ Chandigarh ਪੁਲਿਸ ਵਿੱਚ ਇੱਕ ਸ਼ਿਕਾਇਤ ਦਰਜ ਕੀਤੀ ਜਾਂਦੀ ਹੈ ਤੇ ਕੱਲ ਵਪਾਰੀ Chandigarh ਜ਼ਿਲ੍ਹਾ ਅਦਾਲਤ ਦਾ ਰੁਖ ਕਰਦਾ, ਉੱਥੇ ਬੇਲ ਮੰਗਦਾ ਹੈ ਅਗਰੀ ਅਗਾਊਂ ਜ਼ਮਾਨਤ।
ਹੂੰ
ਬੇਲ ਵਿੱਚ ਜਿਹੜੇ ਡਿਸਟ੍ਰਿਕਟ ਕੋਰਟ ਦੇ ਜੱਜ ਨੇ ਆਰਡਰ ਕਰਦੇ ਨੇ Kirron Kher ਨੂੰ ਤੇ ਉਹਨਾਂ ਦੇ ਪੀਏ ਨੂੰ ਸੰਮਨ ਹੋਣ ਲਈ। ਤੇ ਅੱਜ Kirron Kher ਦੇ ਵਕੀਲ ਪੇਸ਼ ਹੋਏ ਨੇ ਔਰ ਵਪਾਰੀ ਨੂੰ ਹਾਲਾਂਕਿ ਇੰਟਰਿਮ ਬੇਲ ਜਿਹੜੀ ਹੈ ਉਹ ਮਿਲੀ ਹੈ ਤੇ ਨਾਲੇ ਕੋਰਟ ਨੇ ਕਿਹਾ ਕਿ ਜੇ ਵਪਾਰੀ ਹੈ ਉਹ ਜਾਂਚ ਵਿੱਚ ਸ਼ਾਮਿਲ ਹੋਏ ਔਰ ਅਗਲੀ ਜਿਹੜੀ ਤਰੀਕ ਹੈ ਉਹ ਅਠਾਰਾਂ ਜਿਹੜੀ ਤਰੀਕ ਹੈ ਉਹ ਲੱਗੀ ਹੈ।
ਜੀ
ਔਰ ਹੁਣ ਦੇਖਣਾ ਹੋਏਗਾ ਕਿਉਂਕਿ ਇਹ ਸਾਰਾ ਮਸਲਾ ਵਪਾਰੀ ਤੇ ਸਾਂਸਦ ਦੇ ਵਿੱਚ ਹੈ। ਸਾਂਸਦ ਨੇ ਪਹਿਲਾਂ ਵਪਾਰੀ ਹਾਈ ਕੋਰਟ ਪਹੁੰਚਦਾ ਪ੍ਰੋਟੈਕਸ਼ਨ ਲਈ ਕਿ ਉਹਨਾਂ ਨੂੰ ਜਾਨ ਮਾਲ ਦਾ ਖਤਰਾ ਹੈ Kirron Kher ਤੋਂ। ਉਸ ਤੋਂ ਅਗਲੇ ਦਿਨ Kirron Kher ਚੰਡੀ Chandigarh ਪੁਲਿਸ ਨੂੰ ਸ਼ਿਕਾਇਤ ਦਿੰਦੀ ਹੈ। ਸ਼ਿਕਾਇਤ ਦੇਣ ਤੋਂ ਬਾਅਦ ਜਿਹੜਾ ਵਪਾਰੀ ਹੈ ਉਹ ਪਹੁੰਚ ਜਾਂਦਾ ਹੈ Chandigarh ਜ਼ਿਲ੍ਹਾ ਅਦਾਲਤ ਬੇਲ ਲਈ। ਬੇਲ ਵਿੱਚ ਇਹ ਮੰਗ ਕਰਦਾ ਕਿ ਜੇ ਪੁਲਿਸ ਨੂੰ ਗ੍ਰਿਫਤਾਰ ਕਰਦੀ ਹੈ ਤਾਂ ਸੱਤ ਦਿਨ ਦਾ ਪਹਿਲਾਂ ਨੋਟਿਸ ਦਿੱਤਾ ਜਾਵੇ। ਹੁਣ ਅੱਜ ਇੰਟਰਿਮ ਬੇਲ ਮਿਲੀ ਹੈ, ਨਾਲੇ ਜਾਂਚ ਵਿੱਚ ਸ਼ਾਮਿਲ ਹੋਣ ਵਾਸਤੇ ਕਹਿ ਦਿੱਤਾ ਗਿਆ ਵਪਾਰੀ ਨੂੰ।
ਜੀ
ਜੀ।
ਹਾਂ ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਸਾਂਸਦ Kirron Kher ਵਪਾਰੀ ਦੇ ਵਿਚਕਾਰ ਪੈਸਿਆਂ ਦੇ ਲੈਣ ਦੇਣ ਦਾ ਇਹ ਪੂਰਾ ਮਾਮਲਾ ਹੈ ਤੇ ਇਸੇ ਕੇਸ ਦੇ ਵਿੱਚ ਵਪਾਰੀ ਨੂੰ Chandigarh ਜ਼ਿਲ੍ਹਾ ਅਦਾਲਤ ਤੋਂ ਅੰਤਰਿਮ ਜ਼ਮਾਨਤ ਮਿਲੀ ਹੈ। ਕੋਰਟ ਨੇ ਜਾਂਚ ਦੇ ਵਿੱਚ ਸ਼ਾਮਲ ਹੋਣ ਦਾ ਹਾਲਾਂਕਿ ਆਦੇਸ਼ ਦਿੱਤਾ ਹੈ। ਉੱਥੇ Kirron Kher ਦੇ ਵਕੀਲ ਵੀ ਕੋਰਟ ਦੇ ਵਿੱਚ ਪੇਸ਼ ਹੋਏ, ਕਿਉਂਕਿ Chandigarh ਦੀ ਜ਼ਿਲ੍ਹਾ ਅਦਾਲਤ ਨੇ ਦੋਵਾਂ ਨੂੰ ਸੰਮਨ ਭੇਜਿਆ ਸੀਗਾ। ਹਾਲਾਂਕਿ Kirron Kher ਦੇ ਨਾਲ ਵਿਵਾਦ ਤੋਂ ਬਾਅਦ ਕਾਰੋਬਾਰੀ ਨੇ ਕੋਰਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ, ਕਿਹਾ ਸੀਗਾ ਕਿ ਐਗਰੀਮੈਂਟ ਦੇ ਮੁਤਾਬਿਕ ਛੇ ਕਰੋੜ ਰੁਪਏ ਦੇਣ ਨੂੰ ਤਿਆਰ ਨੇ।